ਸਰਕਾਰਾਂ ਨੇ ਕਹਿ ਕੇ ਅਫਸਰਾਂ ਕੋਲੋਂ ਬੰਦੇ ਨਜਾਇਜ਼ ਡਿਸਮਿਸ ਹੋਏ ਬੰਦੇ, ਉਹਨਾਂ ਸਬੰਧ ਦੇ ਵਿੱਚ ਮੀਟਿੰਗ ਸੀ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਯੈਸ ਕੀਤੀ। ਯੈਸ ਕਰਨ ਤੋਂ ਬਾਅਦ ਸਾਡੇ ਚਿੱਠੀ ਇੱਕ ਇਸ਼ੂ ਕੀਤੀ, ਪਰ ਉਹ ਚਿੱਠੀ ਇਸ਼ੂ ਹੋਣ ਤੋਂ ਬਾਵਜੂਦ ਵੀ ਸਾਡੇ ਕਿਸੇ ਅਫਸਰ ਨੇ ਅਜੇ ਤੱਕ ਉੱਤੇ ਕਾਰਵਾਈ ਨਹੀਂ ਕੀਤੀ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਭੁਪਿੰਦਰ ਸਿੰਘ, ਪ੍ਰੈਜ਼ੀਡੈਂਟ, ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਪੰਜਾਬ, ਚੰਡੀਗੜ੍ਹ।
ਜੀ, ਅੱਜ ਜਿਹੜੀ ਮੀਟਿੰਗ ਰੱਖੀ ਗਈ, ਕਿਸ ਵਿਸ਼ੇ ਤੇ ਰੱਖੀ ਗਈ?
ਤੇ ਸਾਡੇ ਨਾਲ ਅਸੀਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਡੇ ਥਾਪੇ ਸੀ ਮਲਕੀਤ ਸਿੰਘ ਜੀ ਸਾਡੇ ਐਸੋਸੀਏਸ਼ਨ ਵੱਲੋਂ, ਤੇ ਉਹਦੇ ਸਬੰਧ ਦੇ ਵਿੱਚ ਅੱਜ ਡਿਸਟ੍ਰਿਕਟ ਦੀ ਮੀਟਿੰਗ ਸੀ, ਡਿਸਟ੍ਰਿਕਟ ਦੇ ਮੁਲਾਜ਼ਮਾਂ ਦੀ ਮੀਟਿੰਗ ਸੀ, ਜਿਹੜੇ ਕਿ ਪਹਿਲੀਆਂ ਸਰਕਾਰਾਂ ਦੇ ਸਤਾਏ ਹੋਏ ਔਰ ਸਰਕਾਰਾਂ ਨੇ ਕਹਿ ਕੇ ਅਫਸਰਾਂ ਕੋਲੋਂ ਬੰਦੇ ਨਜਾਇਜ਼ ਡਿਸਮਿਸ ਹੋਏ ਬੰਦੇ, ਉਹਨਾਂ ਸਬੰਧ ਦੇ ਵਿੱਚ ਮੀਟਿੰਗ ਸੀ।
ਜੀ। ਜੀ।
ਤੇ ਉਹ ਮੀਟਿੰਗ ਕੀਤੀ ਅਸੀਂ। ਮੀਟਿੰਗ ਦੇ ਵਿੱਚ ਅਸੀਂ ਸਰਕਾਰ ਕੋਲੋਂ ਇਹੋ ਹੀ ਮੰਗ ਕਰਦੇ ਹਾਂ ਵੀ ਮੁਲਾਜ਼ਮਾਂ ਨਾਲ ਜਿਹੜਾ ਧੱਕਾ ਹੋਇਆ ਉਹ ਹੱਲ ਕੀਤਾ ਜਾਵੇ।
ਜੀ।
ਜਿਸ ਸੰਬੰਧੀ ਸਾਡੇ ਸੀਐਮ ਸਾਹਿਬ ਨੂੰ ਅਸੀਂ ਮਿਲੇ ਸੀ, ਮੁੱਖ ਮੰਤਰੀ ਸਾਹਿਬ ਨੂੰ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਯੈਸ ਕੀਤੀ। ਯੈਸ ਕਰਨ ਤੋਂ ਬਾਅਦ ਸਾਡੇ ਚਿੱਠੀ ਇੱਕ ਇਸ਼ੂ ਕੀਤੀ। ਉਹ ਚਿੱਠੀ ਵੀ ਮੈਂ ਦਿਖਾ ਦੇਣਾ, ਮੇਰੇ ਮੋਬਾਈਲ 'ਚ ਹੈਗੀ ਹੈ, ਜਿਹਦੇ ਵਿੱਚ ਉਹਨਾਂ ਨੇ ਸਾਡੇ ਮਹਿਕਮੇ ਦੇ ਜਿਹੜੇ ਅਫਸਰਾਂ ਨੂੰ ਕਿਹਾ ਗਿਆ ਕਿ ਇਹਨਾਂ ਨੂੰ ਤਰਸ ਦੇ ਆਧਾਰ ਤੇ ਬਹਾਲ ਕੀਤਾ ਜਾਵੇ।
ਜੀ।
ਠੀਕ।
ਪਰ ਉਹ ਚਿੱਠੀ ਇਸ਼ੂ ਹੋਣ ਤੋਂ ਬਾਵਜੂਦ ਵੀ ਸਾਡੇ ਕਿਸੇ ਅਫਸਰ ਨੇ ਅਜੇ ਤੱਕ ਉੱਤੇ ਕਾਰਵਾਈ ਨਹੀਂ ਕੀਤੀ। ਇਹਨੂੰ ਆਪਾਂ ਕੀ ਕਹਿ ਸਕਦੇ? ਇਹਨੂੰ ਆਪਾਂ ਜਾਂ ਤਾਂ ਕਹਿ ਸਕਦੇ ਹਾਂ ਕਿ ਅਫਸਰਾਂ ਦੀ ਨਲਾਇਕੀ, ਤੇ ਜਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਸਰਕਾਰ ਦੀ ਇਹ ਮੰਨਦੇ ਨਹੀਂ।
ਜੀ।
ਦੋ ਹੀ ਗੱਲਾਂ ਹੋ ਸਕਦੀਆਂ।
ਬਿਲਕੁਲ ਬਿਲਕੁਲ।
ਹੁਣ ਇਸ ਸੰਬੰਧ ਵਿੱਚ ਅਸੀਂ ਡਿਸਟ੍ਰਿਕਟ ਵਾਈਜ਼ ਮੀਟਿੰਗ ਕਰਦੇ ਫਿਰਦੇ ਹਾਂ। ਡਿਸਟ੍ਰਿਕਟ ਵਾਈਜ਼ ਹਰ ਇੱਕ ਜ਼ਿਲ੍ਹੇ ਦੇ ਸੀਨੀਅਰ ਅਫਸਰ ਨੂੰ ਸਾਡੀ ਆਵਾਜ਼ ਪਹੁੰਚੇ, ਸੀਪੀ ਸਾਹਿਬ ਨੂੰ ਜਲੰਧਰ, ਜਿਹੜੇ ਲੁਧਿਆਣੇ ਦੇ ਸੀਪੀ ਸਾਹਿਬ ਬਹੁਤ ਹੀ ਸੂਝਵਾਨ ਅਫਸਰ ਔਰ ਮੈਂ ਚੰਗੀ ਤਰ੍ਹਾਂ ਜਾਣਦਾ ਇਹਨਾਂ ਨੂੰ। ਇੱਕ ਜਿੱਦਾਂ ਆਪਾਂ ਕਿਵੇਂ ਗਰਾਊਂਡ ਲੈਵਲ ਤੋਂ ਚੱਲੇ ਨੇ ਤੇ ਇੱਥੇ ਇਸ ਵੇਲੇ ਔਰ ਮੁਲਾਜ਼ਮ ਦੀ ਆਵਾਜ਼ ਨੂੰ ਚੰਗੀ ਤਰ੍ਹਾਂ ਸੁਣਦੇ ਨੇ, ਮੁਲਾਜ਼ਮ ਦੀ ਦੁੱਖ ਤਕਲੀਫ ਪਲੱਸ ਆਮ ਪਬਲਿਕ ਦੀ, ਜਨਤਾ ਦੀ ਵੀ ਜਿਹੜੀ ਕੋਈ ਦੁੱਖ ਤਕਲੀਫ ਬੜੇ ਧਿਆਨ ਨਾਲ ਸੁਣਦੇ ਔਰ ਆਵਾਜ਼ ਦੇ ਜੀ।
ਇਹ ਮੀਟਿੰਗ ਤੁਹਾਡੀ ਕਦੋਂ ਹੋਈ ਸੀ ਉਹਨਾਂ ਦੇ ਨਾਲ?
ਉਹਨਾਂ ਨਾਲ ਮੇਰੀ ਮੀਟਿੰਗ ਇੱਕ ਦੋ ਵਾਰੀ ਹੋਈ, ਜਲੰਧਰ ਵੀ ਹੋਈ, ਜਲੰਧਰ ਵੀ ਸੀਪੀ ਰਹੇ ਨੇ, ਇੱਥੇ ਵੀ ਰਹੇ, ਮੇਰੀ ਮੀਟਿੰਗ ਹੋਈ, ਚੰਡੀਗੜ੍ਹ ਵੀ ਮਿਲੇ ਆਪਾਂ ਨੂੰ।
ਜਿਹੜਾ ਇਹ ਪੱਤਰ ਜਾਰੀ ਕੀਤਾ ਗਿਆ, ਉਹ ਕਦੋਂ ਜਾਰੀ ਕੀਤਾ ਗਿਆ ਸੀ?
ਇਹ ਪੱਤਰ ਪਿਛਲੇ ਸਾਲ ਦਾ ਜਾਰੀ ਕੀਤਾ, ਜਲੰਧਰ 'ਚ ਜਿਮਨੀ ਚੋਣ ਸੀ ਉਦੋਂ ਭਗਵੰਤ ਮਾਨ ਜੀ ਆਏ ਸੀ ਔਰ ਹਰਪਾਲ ਸਿੰਘ ਚੀਮੇ ਦੀ ਡਿਊਟੀ ਲਾਈ ਸੀ ਕਿ ਤੂੰ ਜਿਹੜਾ ਵਿੱਤ ਮੰਤਰੀ ਹੈ ਵੀ ਇਹਦਾ ਕੰਮ ਇਹਨਾਂ ਦਾ ਕਰਵਾ ਕੇ ਦੇ।
ਜੀ। ਜੀ, ਸੋ ਕਿੰਨੇ ਅਫਸਰ ਨੇ ਜਿਨ੍ਹਾਂ ਨੂੰ ਬਹਾਲ ਕੀਤਾ ਜਾਣਾ?
ਇਹ ਇਦਾਂ ਸੀ, ਅਫਸਰ ਅਲੱਗ-ਅਲੱਗ ਕੇਸਾਂ ਦੇ ਵਿੱਚ ਨੇ।
ਜੀ, ਸੋ ਕਿੰਨੇ ਕੁ ਨੇ ਟੋਟਲ?
ਇਹ ਤਿੰਨ ਚਾਰ ਕੈਟਾਗਰੀਆਂ 'ਚ ਕੁਝ ਸਾਡੇ ਮੁਲਾਜ਼ਮ ਨੇ ਜਿਹੜੇ ਉਹ ਗੈਰ ਹਾਜ਼ਰੀ ਤੋਂ ਡਿਸਮਿਸ, ਕੁਝ ਮੁਲਾਜ਼ਮ ਨੇ ਅੰਡਰ ਟਰਾਇਲ, ਜਿਹਦਾ ਕੋਈ ਮੁਕੱਦਮਾ ਦਰਜ ਹੋਇਆ ਤੇ ਉਹ 'ਤੇ ਡਿਸਮਿਸ।
ਜੀ।
ਜਦ ਕਿ ਸਾਡੇ ਮਹਿਕਮੇ ਦੇ ਡੀਆਈਜੀਆਂ ਤੇ ਪਰਚੇ ਨੇ ਜਲੰਧਰ ਦੇ ਵਿੱਚ, ਤੇ ਤਿੰਨ ਪਰਚੇ ਇੱਕ ਡੀਆਈਜੀ ਦੇ ਉੱਤੇ, ਪੀਏਪੀ 'ਚ ਲੱਗਾ ਡੀਆਈਜੀ, ਔਰ ਹੋਰ ਵੀ ਅਫਸਰਾਂ ਦੇ ਪਰਚੇ ਦਰਜ ਨੇ। ਉਹ ਇਸ ਵੇਲੇ ਡਿਊਟੀਆਂ ਵੀ ਕਰ ਰਹੇ, ਪ੍ਰਮੋਟ ਵੀ ਹੋ ਰਹੇ ਤੇ ਪੰਜਾਬੀ 'ਚ ਕਹਿੰਦੇ ਮਲਾਈਦਾਰ ਸੀਟਾਂ ਤੇ ਵੀ ਲੱਗੇ।
ਜੀ।
ਤੇ ਸਾਡੇ ਜਿਹੜੇ ਅਫਸਰ, ਸਾਡੇ ਮੁਲਾਜ਼ਮ ਜਿਹੜੇ ਇੱਕ ਪਰਚਾ ਦਰਜ ਹੋਇਆ ਤੇ ਉਹ ਡਿਸਮਿਸ।
ਹੋਰ ਫਿਰ ਉਹ ਪਰਚੇ ਦੇ ਤੇ ਹੋਇਆ ਹੋਇਆ ਪਲੱਸ ਬਰੀ ਹੋਏ ਮੁਲਾਜ਼ਮ ਇਸ ਵੇਲੇ ਰੋਡ ਤੇ ਤੁਰੇ ਫਿਰਦੇ, ਜਿਨ੍ਹਾਂ ਦੇ ਵਿੱਚ ਇੱਕ ਮਲਕੀਤ ਸਿੰਘ ਜੀ ਸਾਡੇ ਹੌਲਦਾਰ ਜਲੰਧਰ ਤੋਂ, ਲੁਧਿਆਣੇ ਤੋਂ ਇਹ ਇੱਥੇ ਬਰੀ ਹੋਏ ਮੁਕੱਦਮੇ 'ਚ ਇਸ ਵੇਲੇ ਰੋਡ ਤੇ।
ਜੀ,
ਮੈਂ ਖੁਦ ਆਪ ਬਰੀ ਹੋਏ ਮੁਕੱਦਮੇ ਦੇ ਇਸ ਵੇਲੇ ਰੋਡ ਤੇ।
ਜੀ। ਸੋ ਜਦੋਂ ਬਹਾਲ ਕਰਨ ਦਾ ਨੋਟਿਸ ਜਾਰੀ ਕਰ ਦਿੱਤਾ ਗਿਆ, ਫਿਰ ਵੀ ਬਹਾਲ ਕਿਉਂ ਨਹੀਂ ਕੀਤੇ ਗਏ?
ਮੈਂ ਉਹੀ ਤਾਂ ਗੱਲ ਕਰਦਾ ਹਾਂ ਕਿ ਇਹਦਾ ਮਤਲਬ ਤੇ ਹੈ ਵੀ ਸਰਕਾਰ ਨੂੰ ਕੋਈ ਸਮਝਦੇ ਨਹੀਂ ਹੈ ਮੈਂ ਇਹ ਵੀ ਗੱਲ ਕਹਿਣਾ, ਜੇ ਅਫਸਰ ਇਹ ਸਰਕਾਰ ਨੂੰ ਸਮਝਦੇ ਹੋਣ ਨਾ, ਮੈਂ ਤਾਂ ਇਹ ਗੱਲ ਕਹਿਣਾ ਵੀ ਸਰਕਾਰ ਦੀ ਜੇ ਮੰਨਦੇ ਹੋਣ, ਸਰਕਾਰ ਦਾ ਇਹਨਾਂ ਨੂੰ ਡਰ ਹੋਏ ਤਾਂ ਪੰਜਾਬ ਦੇ ਵਿੱਚ ਕ੍ਰਾਈਮ ਵੀ ਨਾ ਇੰਨਾ ਹੋਵੇ।
ਜੀ।
ਮੈਂ ਤਾਂ ਇਹੋ ਗੱਲ ਕਹਾਂਗਾ ਵੀ ਇਹ ਸਰਕਾਰ ਕੋਲੋਂ ਨਹੀਂ ਡਰਦੇ, ਸਰਕਾਰ ਦੀ ਨਹੀਂ ਮੰਨਦੇ।
ਤੁਹਾਡੇ ਵੱਲੋਂ ਦੁਬਾਰਾ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਦੁਬਾਰਾ ਫਿਰ ਮੈਂ ਸੀਐਮ ਸਾਹਿਬ ਨੂੰ ਮਿਲਿਆ ਸੀ ਔਰ ਸੀਐਮ ਸਾਹਿਬ ਨੇ ਕਿਹਾ ਯਾਰ ਤੁਹਾਡਾ ਕੰਮ ਅਜੇ ਹੋਇਆ ਨਹੀਂ। ਮੈਂ ਕਿਹਾ ਜੀ ਨਹੀਂ ਹੋਇਆ, ਦੇਖ ਲਓ ਕਿਸੇ ਦਾ ਕੰਮ ਨਹੀਂ ਹੋਇਆ। ਉਹਨੇ ਦੁਬਾਰਾ ਫਿਰ ਚਿੱਠੀ ਇਸ਼ੂ ਕੀਤੀ ਔਰ ਫਿਰ ਦੁਬਾਰਾ ਉਸ ਤੋਂ ਬਾਅਦ ਸੀਪੀ ਸਾਹਿਬ ਨੂੰ ਜਲੰਧਰ ਨੂੰ ਕਿਹਾ ਵੀ ਜਿਹੜਾ ਬਰੀ ਹੋਏ ਨੇ ਇਹਨਾਂ ਦੀ ਚਿੱਠੀ ਬਣਾ ਕੇ ਮੇਰੇ ਵੱਲੋਂ ਭੇਜੋ, ਫਿਰ ਇਹਨਾਂ ਨੂੰ ਬਹਾਲ ਕੀਤਾ ਜਾਵੇ।
ਜੀ।
ਫਿਰ ਕੋਈ ਗੱਲਬਾਤ ਨਹੀਂ ਹੁੰਦੀ।
ਸੋ ਹੁਣ ਅਗਲਾ ਕਦਮ ਕੀ ਰਹੇਗਾ ਤੁਹਾਡਾ?
ਅਗਲਾ ਕਦਮ ਇਹ ਅਸੀਂ ਕਹਿੰਦੇ ਹਾਂ ਵੀ ਯਾਰ ਅਸੀਂ ਹੜਤਾਲਾਂ ਦੇ ਉਹ ਸੜਕਾਂ ਦੇ ਟ੍ਰੈਫਿਕ ਜਾਮ ਜਿਹੜਾ ਜੇ ਉਹ ਅਸੀਂ ਨਾ ਕਰੀਏ, ਕਿਉਂਕਿ ਅਸੀਂ ਬੈਲਟ ਫੋਰਸ ਦੇ ਅਸੀਂ ਤੇ ਲੋਕਾਂ ਨੂੰ ਸੁਧਾਰਨਾ ਤੇ ਅਸੀਂ ਆਪ ਹੀ ਇਹਨਾਂ ਕੰਮਾਂ ਤੇ ਆ ਗਏ ਤਾਂ ਗਾਂਹ ਜਨਤਾ ਦਾ ਕੀ ਹਾਲ ਹੋਏਗਾ। ਸੋ ਇਸ ਕਰਕੇ ਅਸੀਂ ਸਰਕਾਰ ਕੋਲੋਂ, ਅਫਸਰਾਂ ਕੋਲ ਮੰਗ ਕਰਦੇ ਹਾਂ ਕਿ ਜਿਹੜੇ ਇਹ ਕੰਮ ਹੋਏ ਨੇ ਇਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਇਹ ਨਾ ਸਾਨੂੰ ਇੱਥੇ ਤੱਕ ਇਹ ਸਟੈਪ ਲੈਣੇ ਪੈਣ ਵੀ ਅਸੀਂ ਕਿਸੇ ਜਥੇਬੰਦੀ ਨਾਲ ਰਲ ਕੇ ਫਿਰ ਉਹੀ ਗੱਲ ਵੀ ਅਸੀਂ ਕਹੀਏ ਵੀ ਨਹੀਂ ਜੇ ਹੁਣ ਨਾ ਕਰੇ ਵੀ ਅਸੀਂ ਤੁਰੇ ਫਿਰਦੇ ਹਾਂ, ਉਹ ਸਾਨੂੰ ਨਹੀਂ ਉਹ ਚੰਗਾ ਲੱਗਦਾ। ਮੁਲਾਜ਼ਮ ਵਿਚਾਰਿਆਂ ਦੇ ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ ਕਿਸੇ ਦੇ ਘਰ ਕੋਈ ਰੋਟੀ ਪਕਾਉਣ ਨੂੰ, ਕਿਸੇ ਦੇ ਘਰ ਕੋਈ ਬੁਰੀ ਹਾਲਤ ਹੋਈ। ਸੋ ਇਹ ਸਰਕਾਰ ਕੋਲੋਂ ਔਰ ਸਾਡੇ ਅਫਸਰਾਂ ਕੋਲੋਂ ਅਸੀਂ ਬੇਨਤੀ ਕਰਦੇ ਹਾਂ ਕਿ ਇਹ 'ਤੇ ਐਕਸ਼ਨ ਤੁਰੰਤ ਲਿਆ ਜਾਵੇ, ਜਲਦੀ ਜਲਦੀ ਕਾਰਵਾਈ ਕੀਤੀ।
ਠੀਕ, thank you ਜੀ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਜੀ, ਅੱਜ ਮੀਟਿੰਗ ਕਿਸ ਵਿਸ਼ੇ ਤੇ ਕੀਤੀ ਗਈ ਹੈ?
ਅੱਜ ਅਸੀਂ ਮੀਟਿੰਗ ਕੀਤੀ ਸੀ ਜਿਹੜੇ ਸਾਡੇ ਮੁਲਾਜ਼ਮ ਸਰਕਾਰ ਨੇ ਡਿਸਮਿਸ ਕੀਤੇ ਨੇ ਉਹਨਾਂ ਸੰਬੰਧੀ ਵੀ ਅਸੀਂ ਅਗਲਾ ਸਟੈਪ ਕੀ ਰੱਖਣਾਗਾ।
ਜੀ,
ਕੁਝ ਸਾਡੇ ਮੁਲਾਜ਼ਮਾਂ, 7 ਕੁ ਮੁਲਾਜ਼ਮ ਨੇ ਪੰਜਾਬ ਦੇ ਵਿੱਚ ਜਿਹੜੇ ਬਰੀ ਹੋਏ ਨੇ, ਉਹਨਾਂ ਨੂੰ ਵੱਖਰਾ ਇੱਕ ਲੈਟਰ ਸਰਕਾਰ ਵੱਲੋਂ ਜਾਰੀ ਕੀਤਾ ਸੀ, ਪਰ ਉਹਨਾਂ ਨੇ ਉਹਨਾਂ ਨੂੰ ਵੀ ਬਹਾਲ ਨਹੀਂ ਕੀਤਾ, ਜਿਨ੍ਹਾਂ ਦੇ ਵਿੱਚ ਮੈਂ ਵੀ ਆਉਣਾ ਕਿ ਲੁਧਿਆਣੇ ਤੋਂ।
ਜੀ।
ਟੋਟਲੀ ਕਿੰਨੇ ਆ ਵੈਸੇ?
ਟੋਟਲ ਕਿੰਨੇ ਮੁਲਾਜ਼ਮਾਂ ਨੂੰ ਬਹਾਲ ਕਰਨ ਲਈ ਉਹਨਾਂ ਨੇ ਲੈਟਰ ਜਾਰੀ ਕੀਤਾ ਸੀ?
ਟੋਟਲ 500 ਮੁਲਾਜ਼ਮਾਂ ਪੰਜਾਬ ਦੇ ਵਿੱਚੋਂ ਅਲੱਗ-ਅਲੱਗ ਕੈਟਾਗਰੀਆਂ ਦੇ ਵਿੱਚੋਂ, ਜਿਵੇਂ ਕੁਝ ਬਰੀ ਹੋਏ ਨੇ, ਕੁਝ ਅੰਡਰ ਟਰਾਇਲ ਨੇ, ਕੁਝ ਗੈਰ ਹਾਜ਼ਰੀ ਵਾਲੇ ਨੇ
ਅਲੱਗ-ਅਲੱਗ ਜ਼ਿਲ੍ਹਿਆਂ 'ਚ,
ਜੀ।
ਇਹ ਟੋਟਲ 500 ਮੁਲਾਜ਼ਮ।
ਸੋ ਹੁਣ ਤੱਕ ਇੱਕ ਵੀ ਮੁਲਾਜ਼ਮ ਨੂੰ ਬਹਾਲ ਨਹੀਂ ਕੀਤਾ ਗਿਆ?
ਕੁਝ ਇੱਕ ਦੋ ਮੁਲਾਜ਼ਮ ਨੇ ਜਿਨ੍ਹਾਂ ਨੂੰ ਬਹਾਲ ਕੀਤਾ ਜੀ।
ਜੀ। ਸੋ ਕੀ ਮੰਗ ਕੀ ਕਰਦੇ ਹੋ ਹੁਣ?
ਸਾਡੀ ਮੰਗ ਇਹੀ ਹੈ ਜੀ, ਅਸੀਂ ਬਰੀ ਹੋਏ ਹਾਂ, ਸਾਡੇ ਜਿਹੜੇ ਕੇਸ ਨੇ ਹਾਈ ਕੋਰਟ ਤੋਂ ਕੁਐਸ ਹੋਏ ਹੋਏ ਨੇ, ਸਾਨੂੰ ਬਹਾਲ ਕੀਤਾ ਜਾਵੇ, ਸਾਡੇ ਚੁੱਲ੍ਹੇ ਤਪਦੇ ਰਹਿਣ।
ਜੇ ਫਿਰ ਵੀ ਬਹਾਲ ਨਹੀਂ ਕੀਤਾ ਜਾਂਦਾ ਤਾਂ ਤੁਹਾਡਾ ਅਗਲਾ ਕਦਮ ਕੀ ਹੋਏਗਾ?
ਫਿਰ ਜਿਹੜੀ ਸਾਡੀ ਜਥੇਬੰਦੀ ਆ ਜੋ ਸਟੈਪ ਲਊਗੀ ਉਹ ਦੱਸਣਗੇ ਸਾਡੇ ਪ੍ਰਧਾਨ ਜੀ।
ਡਨ।
Thank
ਠੀਕ, ਬਹੁਤ ਅੱਛਾ।